ਜਿੰਦਾਬਾਦ। ਸ਼੍ਰੀ arvind Khanna ਜੀ
ਜਿੰਦਾਬਾਦ।
ਰਕਸ਼ਾ ਸੂਤਰ ਹੈ ਜੀ ਇਹ।
ਇਹ ਰਕਸ਼ਾ ਸੂਤਰ ਹੈ।
ਡਬਲ ਸਾਈਡ ਦੇ।
Welcome sir.
Bharatiya Janata party ਦੇ ਕਾਰਜਕਰਤਾ ਸਾਹਿਬਾਨ, ਅਨੂ ਥਾਪੜ ਜੀ, ਮੇਰੇ ਵੱਡੇ ਭਰਾ, ਬਹੁਤ ਪੁਰਾਣੇ ਮੇਰੇ ਦੋਸਤ, ਮੇਰੇ ਸਾਥੀ ਪੀਟੀ ਚੋਪੜਾ ਜੀ, ਲਾਲ ਜੀ, ਜ਼ਹੀਰ ਪੀਰ ਜੀ, ਤਸੇਰ ਲਾਲ ਜੀ, ਮੀਰਾ ਗੋਇਲ ਜੀ, ਸੁਰੇਸ਼ ਜੈਨ ਜੀ, ਅਨੀਤਾ ਜੈਨ ਜੀ, ਰਕਸ਼ਾ ਜੈਨ ਜੀ, ਸਾਗਰ ਜੀ, ਸਾਰੇ ਮੇਰੇ ਪਾਰਟੀ ਦੇ ਮੇਰੇ ਸਾਥੀਓ, ਦੇਖੋ, ਲੋਕ ਮੋਦੀ ਸਾਹਿਬ ਨੂੰ ਵੋਟ ਪਾਣਾ ਚਾਹ ਰਹੇ ਹੈ, ਪਰ ਕਈ ਵਾਰ ਐਸਾ ਹੁੰਦਾ ਹੈ ਕਿ ਉਹ ਫਿਰ ਵੀ ਤੁਹਾਨੂੰ ਮਿਲਣਾ ਚਾਹੁੰਦੇ, ਤੁਹਾਡੇ ਤੋਂ ਗੱਲ ਸੁਣਨਾ ਚਾਹੁੰਦੇ। ਪਿਛਲੇ 2 ਸਾਲ ਤੋਂ, ਜਦ ਤੋਂ ਭਾਰਤੀ ਜਨਤਾ ਪਾਰਟੀ ਨੇ ਫੈਸਲਾ ਲਿੱਤਾ ਹੈ ਆਪਣੇ ਪੈਰਾਂ ਤੇ ਖੜੇ ਹੋਣ ਦਾ, ਆਪਣੇ ਆਪ ਇਲੈਕਸ਼ਨ ਲੜਨ ਦਾ, ਤੇ ਪਿਛਲੇ 2 ਸਾਲ ਤੋਂ ਸੰਗਠਨ ਇਸ ਕੰਮ ਤੇ ਲੱਗਿਆ ਹੈ। ਬੂਥ ਬੂਥ ਦੇ ਵਿੱਚ ਆਪਾਂ ਕਮੇਟੀਆਂ ਬਣਾਈਆਂ, ਪੰਨਾ ਪ੍ਰਮੁੱਖ ਬਣਾਏ ਹੈ ਔਰ ਤੁਸੀਂ ਸਾਰਿਆਂ ਨੇ ਉਸ ਕੰਮ ਦੇ ਵਿੱਚ ਸਹਿਯੋਗ ਦਿੱਤਾ। ਅੱਜ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਜਿੰਨੇ ਉਪਰਾਲੇ ਮੋਦੀ ਸਾਹਿਬ ਨੇ ਇਸ ਦੇਸ਼ ਨੂੰ ਤਕੜਾ ਕਰਨ ਵਾਸਤੇ ਜਾਂ ਗਰੀਬ ਨੂੰ ਚੰਗੀ ਕਮਾਈ ਦੇਣ ਵਾਸਤੇ ਜਾਂ ਸਹੂਲਤਾਂ ਦੇਣ ਵਾਸਤੇ ਕੰਮ ਚੱਕੇ, ਮੇਰੇ ਖਿਆਲ ਨਾਲ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਇਹ ਕਦੀ ਕੰਮ ਨਹੀਂ ਹੋਇਆ। ਹੁਣ ਜੋ ਮੋਦੀ ਸਾਹਿਬ ਨੇ ਕੰਮ ਕੀਤੇ ਹੈ, ਉਹ ਜੇ ਆਪਾਂ ਅੱਗੇ ਇਹ ਕੰਮਾਂ ਨੂੰ ਹੋਰ ਵਧਾਉਣਾ ਚਾਹੁੰਦੇ ਹਾਂ, ਹੋਰ ਇਹਨਾਂ ਦਾ ਲਾਭ ਲੈਣਾ ਚਾਹੁੰਦੇ, ਤੇ ਸਾਡਾ ਫਰਜ਼ ਹੈ ਕਿ ਆਪਾਂ ਹਰੇਕ ਦੇ ਕੋਲ ਪਹੁੰਚੀਏ। ਅਮਨ ਨੇ ਮੇਰੇ ਖਿਆਲ ਨਾਲ ਕਿਹਾ ਇੱਕ ਦਿਨ, ਮੈਂ ਕਹਿੰਦਾ 14 ਦਿਨ। ਮੈਂ ਤਾਂ ਕਹਿੰਦਾ ਤੁਸੀਂ 14 ਦਿਨ ਦਿਓ ਭਾਰਤੀ ਜਨਤਾ ਪਾਰਟੀ ਨੂੰ ਤੇ ਮੋਦੀ ਸਾਹਿਬ ਤੁਹਾਨੂੰ 5 ਸਾਲ ਦੇਣਗੇ। ਦਿਨ ਰਾਤ ਤੁਸੀਂ ਪੜ੍ਹਦੇ ਹੋ ਅਖਬਾਰਾਂ ਦੇ ਵਿੱਚ, ਕਿ ਉਹ ਲੋਕ ਕਹਿੰਦੇ ਕਿ ਉਹ ਬਹੁਤ ਘੱਟ ਸੁਣਦੇ ਆ, ਸਿਰਫ ਲੋਕਾਂ ਦੇ ਕੰਮਾਂ ਦੇ ਵਿੱਚ ਲੱਗੇ ਰਹਿੰਦੇ ਕਿ ਮੈਂ ਇਹ ਦੇਸ਼ ਨੂੰ ਕਿਵੇਂ ਹੋਰ ਤਕੜਾ ਕਰਾਂ, ਸਾਡੇ ਗਰੀਬਾਂ ਵਾਸਤੇ, ਸਾਡੀ ਭੈਣਾਂ ਵਾਸਤੇ, ਸਾਡੀ ਮਾਤਾਵਾਂ ਵਾਸਤੇ, ਸਾਡੇ ਵਪਾਰੀ ਭਰਾਵਾਂ ਵਾਸਤੇ ਕੀ ਕੀ ਨਵੀਂ ਸਕੀਮਾਂ ਲੈ ਕੇ ਆਵਾਂ ਕਿ ਜਿਹਦੇ ਨਾਲ ਮੇਰਾ ਦੇਸ਼, ਮੇਰੇ ਲੋਕ ਤਕੜੇ ਹੋਣ। ਤੇ ਇਹ ਵੋਟ arvind Khanna ਦੀ ਨਹੀਂ ਹੈ, ਇਹ ਵੋਟ ਤੁਹਾਡੀ ਹੈ, ਤੁਹਾਡੇ ਭਵਿੱਖ ਦੀ ਹੈ, ਤੁਹਾਡੇ ਨੌਜਵਾਨਾਂ ਦੇ ਭਵਿੱਖ ਦੀ ਹੈ। ਕਿਉਂਕਿ ਸਾਡੀ ਆਉਣ ਵਾਲੀ ਪੀੜ੍ਹੀ, ਸਾਡੀ ਆਉਣ ਵਾਲੀ ਪੀੜ੍ਹੀ ਮੋਦੀ ਨਾਲ ਜੁੜੀ ਹੈ। ਜੇ ਮੋਦੀ ਸਾਹਿਬ ਨੂੰ ਮੌਕਾ ਮਿਲੂਗਾ, ਜੋ ਦੁਨੀਆ ਦੇ ਰਿਹਾ, ਪੂਰਾ ਹਿੰਦੁਸਤਾਨ ਮੋਦੀ ਸਾਹਿਬ ਨੂੰ ਇੱਕ ਹੋਰ ਮੌਕਾ ਦੇ ਰਿਹਾ। ਹੁਣ ਆਪਾਂ ਮਲੇਰਕੋਟਲੇ ਵਾਲੇ, ਆਪਾਂ ਉਹਦਾ ਲਾਭ ਉਠਾਉਣਾ ਜਾਂ ਨਹੀਂ ਉਠਾਉਣਾ, ਇਹ ਫੈਸਲਾ ਆਪ ਜੋ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ, ਜੋ ਰੀੜ੍ਹ ਦੀ ਹੱਡੀ ਹੈ, ਇਹ ਆਪ ਲੋਕਾਂ ਨੇ ਫੈਸਲਾ ਕਰਨਾ ਕਿ ਹਾਂ, ਮੋਦੀ ਹੈ ਤੇ ਮੁਮਕਿਨ ਹੈ, ਮੋਦੀ ਹੈ ਤੇ ਮੁਮਕਿਨ ਹੈ, ਮੁਮਕਿਨ। ਮੈਂ ਕਈ ਵਾਰ ਇਹ ਗੱਲ ਕਹਿੰਦਾ, ਇੱਥੇ ਕੋਈ ਕਦੀ ਕਚਹਿਰੀ 'ਚ ਗਿਆ? ਕਚਹਿਰੀ 'ਚ ਕੋਈ ਗਿਆ? ਤੁਸੀਂ ਗਏ ਹੋ ਬਾਬੂ ਜੀ ਕਦੀ ਕਚਹਿਰੀ 'ਚ ਗਏ ਹੋ? ਮੈਂ ਵੀ ਗਿਆ। ਜਦ ਤੁਸੀਂ ਕਚਹਿਰੀ ਤੇ ਜਾਣਾ ਹੁੰਦਾ ਹੈ ਤੇ ਪਹਿਲੀ ਚੀਜ਼ ਆਪਾਂ ਕੀ ਕਰਦੇ? ਕੀ ਕਰਦੇ ਪਹਿਲੀ ਚੀਜ਼ ਕਚਹਿਰੀ ਤੇ ਜਾ ਕੇ? ਜਦ ਤੁਹਾਡਾ ਕੋਈ ਮੁੱਦਾ ਕਚਹਿਰੀ ਤੇ ਹੁੰਦਾ ਹੈ, ਪੀਟੀ ਜੀ ਨੂੰ ਤਾਂ ਪਤਾ ਹੋਣਾ ਹੈ ਕਿਉਂਕਿ ਇਹ ਵਪਾਰੀ ਹੈ, ਮੈਂ ਵੀ ਵਪਾਰੀ ਹਾਂ। ਜਦ ਕਚਹਿਰੀ ਤੇ ਜਾਂਦੇ ਤਾਂ ਪਹਿਲਾ ਚੀਜ਼ ਆਪਾਂ ਕੀ ਕਰਦੇ? ਚੰਗਾ ਵਕੀਲ ਲੱਭਦੇ। ਸੁਸਤੀ ਹੈ ਮੀਟਿੰਗ ਦੇ ਵਿੱਚ। ਪਹਿਲੀ ਚੀਜ਼ ਆਪਾਂ ਕਰਦੇ ਹਾਂ, ਆਪਾਂ ਵਕੀਲ ਲੱਭਦੇ, ਚੰਗਾ ਵਕੀਲ। ਠੀਕ ਹੈ? ਕਿਉਂ ਚੰਗਾ ਵਕੀਲ ਲੱਭਦੇ? ਕਿਉਂਕਿ ਸਾਡਾ ਜੋ ਮੁੱਦਾ ਹੈ ਉਹ ਜੱਜ ਦੇ ਸਾਹਮਣੇ ਜਿੰਨਾ ਚੰਗਾ ਵਕੀਲ ਹੋਊ, ਉਨੀ ਚੰਗੀ ਤਰ੍ਹਾਂ ਉਹਦੀ ਸੁਣਵਾਈ ਹੋਣੀ ਹੈ। ਔਰ ਜੇ ਤੁਸੀਂ ਆਪਣੇ ਹੱਕ ਦੇ ਵਿੱਚ ਫੈਸਲਾ ਚਾਹੁੰਦੇ ਹੋ ਤਾਂ ਜੇ ਤਕੜਾ ਵਕੀਲ ਹੋਵੇ, ਜਿਹਦੀ ਇੱਜ਼ਤ ਕਰਦਾ ਹੋਵੇ ਜੱਜ, ਤੇ ਤੁਹਾਡੇ ਕਈ ਵਾਰ ਮੁੱਦੇ ਸਿਰੇ ਵੀ ਚੜ੍ਹਦੇ। ਸੰਗਰੂਰ ਦੀ ਬਦਕਿਸਮਤੀ ਹੈ ਕਿ ਪਿਛਲੇ 10 ਸਾਲ ਤੁਹਾਡਾ ਜੋ ਵਕੀਲ ਤੁਸੀਂ ਚੁਣ ਕੇ ਭੇਜਿਆ ਦਿੱਲੀ, ਉਹ ਗਲਤ ਨਿਕਲਿਆ। ਜੱਜ ਤੁਹਾਡਾ ਹੈ ਮੋਦੀ, ਪਹਿਲੇ ਭੇਜਤਾ ਤੁਸੀਂ ਭਗਵੰਤ ਮਾਨ ਨੂੰ, ਮੋਦੀ ਜੱਜ, ਭਗਵੰਤ ਮਾਨ ਤੁਹਾਡਾ ਵਕੀਲ, ਤੇ ਸੁਣਵਾਈ ਕਿੱਥੇ ਹੋਣੀ ਹੈ? ਉਹਦੇ ਬਾਅਦ 2 ਸਾਲ ਪਹਿਲਾਂ ਮਲੇਰਕੋਟਲੇ ਦੇ ਲੋਕਾਂ ਨੇ ਸਿਮਰਨਜੀਤ ਸਿੰਘ ਮਾਨ ਨੂੰ ਚੁਣ ਕੇ ਭੇਜਤਾ। ਸਿਮਰਨਜੀਤ ਸਿੰਘ ਮਾਨ ਤੁਹਾਡਾ ਵਕੀਲ, ਜੱਜ ਮੋਦੀ, ਕਿੱਥੇ ਸੁਣਵਾਈ ਹੋਈ ਸਾਡੀ? ਜੇ ਆਪਾਂ ਮੋਦੀ ਦੇ ਸਾਹਮਣੇ ਆਪਣਾ ਮੁੱਦਾ ਰੱਖਣਾ ਚਾਹਤੇ ਹਾਂ, ਆਪਣੀ ਸੁਣਵਾਈ ਕਰਾਉਣਾ ਚਾਹੁੰਦੇ ਹਾਂ ਔਰ ਉਸ ਗੱਲਾਂ ਨੂੰ ਸਿਰੇ ਚੜਾਉਣਾ ਚਾਹੁੰਦੇ ਹਾਂ, ਤਾਂ ਸਾਨੂੰ ਉਹ ਵਕੀਲ ਚਾਹੀਦਾ ਜਿਹਦੀ ਮੋਦੀ ਨਾਲ ਸਾਂਝ ਹੋਵੇ। ਔਰ ਕੌਣ ਹੈ ਉਹ ਵਕੀਲ ਜਿਹਦੀ ਗੱਲ ਮੋਦੀ ਸੁਣੇਗਾ? ਦੱਸੋ ਮੈਨੂੰ।
ਜਿਹੜਾ ਅਸੀਂ ਚੁਣਿਆ ਜੀ।
arvind Khanna ਨਹੀਂ ਹੈ ਤੁਹਾਡਾ ਵਕੀਲ।
ਜਿਹੜਾ ਅਸੀਂ ਚੁਣਿਆ ਜੀ।
ਉਹ ਕਮਲ ਦਾ ਫੁੱਲ ਹੈ ਤੁਹਾਡਾ ਵਕੀਲ। ਮੋਦੀ ਕਮਲ ਦੇ ਫੁੱਲ ਦੀ ਇੱਜ਼ਤ ਕਰਦਾ। ਤੇ ਜੇ ਤੁਸੀਂ ਆਪਣੀ ਸੁਣਵਾਈ ਕਰਾਉਣਾ ਚਾਹੁੰਦੇ, ਇੱਥੇ ਜੋ ਅਧੂਰੇ ਕੰਮ ਰਹਿ ਗਏ ਸਾਡੇ, ਉਹ ਜੇ ਆਪਾਂ ਸਿਰੇ ਚੜਾਉਣਾ ਚਾਹੁੰਦੇ, ਤੇ ਆਪਣਾ ਵਕੀਲ ਕਮਲ ਦੇ ਫੁੱਲ ਨੂੰ ਬਣਾ ਕੇ ਉੱਥੇ ਆਪਣਾ ਮੁੱਦੇ ਰੱਖਣ ਦਾ ਔਰ ਉਹ ਮੁੱਦਿਆਂ ਨੂੰ ਸਿਰੇ ਚੜਾਉਣ ਦਾ ਇਹ ਇੱਕ ਹੀ ਚਾਰਾ ਹੈ, ਹੋਰ ਕੋਈ ਚਾਰਾ ਨਹੀਂ। ਇਹ ਜੋ ਨਿਕੰਮੀ ਸਰਕਾਰ ਹੈ ਆਮ ਆਦਮੀ ਪਾਰਟੀ, ਕੀ ਦਿੱਤਾ ਹੈ ਪੰਜਾਬ ਦੇ ਲੋਕਾਂ ਨੂੰ? ਕੀ ਦਿੱਤਾ ਹੈ ਮਲੇਰਕੋਟਲੇ ਦੇ ਸ਼ਹਿਰਾਂ ਨੂੰ? ਇਹ 200 ਪੁਲਿਸ ਵਾਲੇ ਵਿਚਾਰੇ ਮੇਰੀ ਡਿਊਟੀ ਤੇ ਖੜੇ ਹੈ। ਇਹਨਾਂ ਨੇ ਜਦ ਭਰਤੀ ਲਿੱਤੀ ਸੀ ਨਾ ਪੁਲਿਸ ਦੇ ਵਿੱਚ, ਮੇਰੀ ਰੱਖਿਆ ਕਰਨ ਲਈ ਲਿੱਤੀ ਸੀ। ਇਹਨਾਂ ਨੇ ਪੁਲਿਸ ਦੇ ਵਿੱਚ ਭਰਤੀ ਕੀਤੀ ਸੀ ਤੇ ਪੰਜਾਬ ਨੂੰ, ਪੰਜਾਬ ਦੀ ਸੇਵਾ ਕਰਨ ਵਾਸਤੇ, ਪੰਜਾਬ ਨੂੰ ਖੁਸ਼ਹਾਲ ਬਣਾਉਣ ਵਾਸਤੇ, ਪੰਜਾਬ ਦੇ ਵਿੱਚ ਨਸ਼ਾ ਬੰਦ ਕਰਨ ਵਾਸਤੇ, ਪੰਜਾਬ ਦੇ ਵਿੱਚ ਗੁੰਡਾਗਰਦੀ ਕਰਨ ਵਾਸਤੇ, ਇਸ ਕਰਕੇ ਇਹਨਾਂ ਨੇ ਭਰਤੀ ਦਿੱਤੀ ਸੀ। ਇਹ ਨਹੀਂ ਕਿ bjp ਦੇ ਹਰ ਇੱਕ ਉਮੀਦਵਾਰ ਦੀ ਰੱਖਿਆ ਕਰਨੀ। ਕਿਸੇ ਨੂੰ ਰੱਖਿਆ ਦੀ ਲੋੜ ਨਹੀਂ ਕਿ ਕਾਨੂੰਨ ਵਿਵਸਥਾ ਚੰਗੀ ਹੋਵੇ। ਔਰ ਇਹ ਜੋ ਜਿਸ ਟੋਲੀ ਤੋਂ ਇਹ ਮੈਨੂੰ ਬਚਾ ਕੇ ਰੱਖ ਰਹੇ ਹੈ, ਇਹ ਜੋ ਭਗਵੰਤ ਮਾਨ ਦੀ ਟੋਲੀ ਹੈ, ਟੋਲੀ ਹੈ। ਔਰ ਪਤਾ ਕਿਉਂ ਇਸ ਟੋਲੀ ਨੂੰ ਭਗਵੰਤ ਮਾਨ ਨੇ ਛੂਟ ਦਿੱਤੀ ਹੈ? ਇਸ ਕਰਕੇ ਦਿੱਤੀ ਹੈ ਛੂਟ ਕਿਉਂਕਿ ਭਗਵੰਤ ਮਾਨ ਆਪਣੀ ਨਾਕਾਮਯਾਬੀ ਨੂੰ ਛੁਪਾਉਣਾ ਚਾਹੁੰਦਾ। ਪੰਜਾਬ ਦੇ ਲੋਕਾਂ ਨਾਲ ਭਗਵੰਤ ਮਾਨ ਨੇ ਬਹੁਤ ਸਾਰੇ ਵਾਅਦੇ ਕੀਤੇ ਸੀ 22 ਦੀ ਚੋਣ ਤੋਂ ਪਹਿਲਾਂ, ਔਰ ਇੱਕ ਵੀ ਵਾਅਦਾ ਨਾ ਨਸ਼ੇ ਦੇ ਖਿਲਾਫ ਲੜਾਈ ਲੜਨ ਦਾ, ਨਾ ਰੋਜ਼ਗਾਰੀ ਦੇਣ ਦਾ, ਨਾ ਚੰਗੇ ਹਸਪਤਾਲ ਬਣਾਉਣ ਦਾ, ਨਾ ਚੰਗੀ ਡਿਸਪੈਂਸਰੀਆਂ ਬਣਾਉਣ ਦਾ, ਇੱਕ ਵੀ ਵਾਅਦਾ ਹਾਲੇ ਤੱਕ ਪੂਰਾ ਨਹੀਂ ਹੋਇਆ। ਤੇ ਆਪ ਲੋਕਾਂ ਦਾ ਔਰ ਜਨਤਾ ਦਾ ਧਿਆਨ ਹਟਾਉਣ ਵਾਸਤੇ ਇਹ ਟੋਲੀ ਉਹਨੇ ਖੜੀ ਕਰ ਦਿੱਤੀ ਹੈ ਕਿ ਤੁਹਾਡਾ ਧਿਆਨ ਉਸ ਪਾਸੇ ਚਲੇ ਜਾਏ। ਹੁਣ ਵੀ ਵੀਰ ਜੀ ਮੇਰੇ ਕੋਲ ਬੈਠੇ ਸੀ, ਉਹਨਾਂ ਦੇ ਬਾਰੇ ਗੱਲ ਕਰ ਰਹੇ ਸੀ। ਮੇਰੇ ਤੋਂ ਪਹਿਲਾਂ ਵੈਦ ਜੀ ਨੇ ਮੇਰੇ ਖਿਆਲ ਕਿਹਾ, ਵੈਦ ਜੀ ਨੇ ਕਿਹਾ ਜਾਂ ਕਿਸੇ ਹੋਰ ਨੇ ਕਿਹਾ, ਕਿਸਾਨ, ਇਹ ਕਿਸਾਨ ਨਹੀਂ ਹੈ, ਇਹ ਗੁੰਡੇ ਹੈ।
ਕਿਸਾਨ ਤਾਂ ਖੇਤ 'ਚ ਬੈਠਾ ਹੈ, ਕਿਸਾਨ ਆਪਣਾ ਕੰਮ ਕਰੀ ਜਾ ਰਿਹਾ। ਕੱਲ ਮੈਂ ਠੀਕਰੀਵਾਲ ਪਿੰਡ ਦੇ ਸੀ, ਮੈਂ ਠੀਕਰੀਵਾਲ ਪਿੰਡ ਦੇ ਸੀ ਤੇ ਉੱਥੇ ਵੀ ਬੜਾ ਸ਼ੋਰ ਮਚ ਰਿਹਾ ਸੀ, ਬਹੁਤ ਸ਼ੋਰ ਮਚ ਰਿਹਾ ਸੀ। ਤੇ ਚਲੋ ਮੈਨੂੰ ਤਾਂ ਪੁਲਿਸ ਵਾਲੇ ਲੈ ਕੇ ਜਿੱਥੇ ਮੇਰੇ ਠੀਕਰੀਵਾਲ ਪਿੰਡ, ਉੱਥੇ ਵੀ ਘੱਟ ਤੋਂ ਘੱਟ 300 ਲੋਕ ਬੈਠੇ ਸੀ ਮੇਰੀ ਗੱਲ ਸੁਣਨ ਵਾਸਤੇ, ਕਿ ਯਕੀਨ ਕਰੋ ਤੁਸੀਂ। ਤੇ ਉੱਥੇ ਮੈਂ ਜਦ ਇਹ ਗੱਲ ਛੇੜੀ ਤੇ ਤਿੰਨ ਬਜ਼ੁਰਗ ਖੜੇ ਹੋ ਗਏ, ਕਹਿੰਦਾ ਆਪਾਂ ਕਿਸਾਨ ਹੈ ਔਰ ਸਾਨੂੰ ਮੋਦੀ ਦਾ 6000 ਰੁਪਇਆ ਹਰ ਸਾਲ ਆ ਰਿਹਾ, ਆਪਾਂ ਉਹਨਾਂ ਦੇ ਨਾਲ ਨਹੀਂ ਹੈ, ਆਪਾਂ ਮੋਦੀ ਦੇ ਨਾਲ। ਇਸ ਕਰਕੇ ਇਹ ਤੇ ਇੱਕ ਟੋਲੀ ਹੈ ਭਗਵੰਤ ਮਾਨ ਦੀ, ਜੋ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਹੈ। ਔਰ ਇੱਥੇ ਵਪਾਰੀ ਲੋਕ ਕੌਣ ਹੈ? ਸ਼ਹਿਰ ਦੇ ਵਿੱਚ ਕੌਣ ਰਹਿੰਦਾ ਇੱਥੇ? ਕੌਣ ਰਹਿੰਦਾ? ਹੱਥ ਖੜੇ ਕਰਕੇ ਮੈਨੂੰ ਦੱਸੋ। ਕੋਈ ਨਹੀਂ ਰਹਿੰਦਾ ਸ਼ਹਿਰ ਦੇ ਵਿੱਚ? ਰਹਿੰਦੇ ਹੋ ਨਾ ਤੁਸੀਂ? ਰਹਿਣਾ ਚਾਹੁੰਦੇ ਹੋ? ਤੇ ਫਿਰ ਇਹਨਾਂ ਤੋਂ ਬਚਣਾ ਹੈ। ਇਹਨਾਂ ਦਾ ਇੰਨਾ ਹਾਲ ਹੋ ਗਿਆ। ਤੁਸੀਂ ਮੈਨੂੰ ਦੱਸੋ, ਬੀਬੀ ਜੀ ਮੇਰੇ ਕੋਲ ਆਏ ਸੀ 10 ਦਿਨ ਪਹਿਲਾਂ, ਇਹ ਜਥੇਬੰਦੀ ਦਾ ਕੋਈ ਮੁਖੀ ਆਇਆ ਸੀ, ਮੈਨੂੰ ਕਹਿੰਦਾ, ਖੰਨਾ ਸਾਹਿਬ, ਆਪਾਂ ਇਹ ਫੈਸਲਾ ਲਿੱਤਾ ਹੈ ਕਿ ਸਾਰੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦਾ ਆਪਾਂ ਘਿਰਾਓ ਕਰਾਂਗੇ। ਮੈਂ ਕਿਹਾ ਤੁਹਾਡੀ ਮਰਜ਼ੀ ਹੈ। ਤੇ ਮੈਨੂੰ ਕਹਿੰਦਾ, ਪਰ ਆਪਾਂ ਇਹ ਵੀ ਫੈਸਲਾ ਲਿੱਤਾ ਹੈ ਕਿ ਸਾਡੇ 11 ਸਵਾਲ ਆ, ਤੁਸੀਂ ਸਾਡੇ 11 ਸਵਾਲਾਂ ਦਾ ਜਵਾਬ ਦੇ ਦਿਓ, ਆਪਾਂ ਤੁਹਾਡਾ ਘਿਰਾਓ ਨਹੀਂ ਕਰਾਂਗੇ। ਮੈਂ ਕਿਹਾ ਠੀਕ ਹੈ, ਕੀ ਹੈ ਤੁਹਾਡੇ 11 ਸਵਾਲ? ਮੈਂ ਕਾਗਜ਼ ਦਿੱਤਾ, ਮੈਂ ਕਿਹਾ ਮੈਂ ਲਿਖ ਲੈਂਦਾ। ਉਹਨਾਂ ਨੇ ਤਾਂ ਪਰਚੀ ਬਣਾਈ ਹੋਈ ਹੈ, ਜਿਵੇਂ ਆਪਾਂ ਇਹ ਬਣਾਇਆ ਨਾ ਮੋਦੀ ਨੂੰ ਵੋਟ ਪਾਉਣ ਦੀ, ਉਹਨਾਂ ਨੇ ਵੀ ਬਣਾਈ ਹੈ ਪੈਂਫਲੇਟ, ਪੂਰੀ ਤਿਆਰ ਕੀਤੀ ਹੋਈ ਹੈ, ਸਾਰੇ 11 ਸਵਾਲ। ਮੈਂ ਕਿਹਾ ਚੰਗੀ ਗੱਲ ਆ। ਤੇ ਮੈਂ ਕਿਹਾ ਉਹਨਾਂ ਨੂੰ, ਮੈਂ ਕਿਹਾ ਚੱਲ ਮੈਂ ਤਿਆਰ ਹਾਂ ਤੁਹਾਡੇ 11 ਸਵਾਲਾਂ ਦਾ ਜਵਾਬ ਦੇਣ ਵਾਸਤੇ, ਤੁਸੀਂ ਮੇਰੇ ਦੋ ਸਵਾਲਾਂ ਦਾ ਜਵਾਬ ਦੇ ਦਿਓ। ਤੂੰ ਮੇਰੇ ਦੋ ਸਵਾਲ, ਤੁਹਾਡੇ 11 ਸਵਾਲ। ਤੇ ਕਹਿੰਦਾ ਕੀ ਹੈ ਤੇਰੇ ਦੋ ਸਵਾਲ? ਮੈਂ ਕਿਹਾ ਮੇਰਾ ਪਹਿਲਾ ਸਵਾਲ ਹੈ ਕਿ ਮੋਦੀ ਸਾਹਿਬ ਨੇ ਇੱਕ ਯੋਜਨਾ ਕੱਢੀ ਹੈ, ਕਿਸਾਨ ਸਨਮਾਨ ਨਿਧੀ ਯੋਜਨਾ, ਜਿਹਦੇ ਰਾਹੀਂ ਹਰੇਕ ਕਿਸਾਨ ਨੂੰ ਆਪਣੇ ਖਾਤੇ ਦੇ ਵਿੱਚ 6000 ਰੁਪਇਆ ਸਾਲਾਨਾ ਜਾਂਦਾ। ਮੈਨੂੰ ਦੱਸੋ, ਇਹ ਜਥੇਬੰਦੀ ਜੋ ਤੁਹਾਡੀ ਹੈ, ਕਿਹਨੇ ਪੈਸਾ ਮੋਦੀ ਦਾ ਵਾਪਸ ਕੀਤਾ? ਦੱਸ ਦਿਓ ਮੈਨੂੰ। ਲੈਂਦੇ ਹੋ ਤੁਸੀਂ ਮੋਦੀ ਦਾ ਪੈਸਾ, ਫਿਰ ਵੀ ਗਾਲਾਂ ਕੱਢਦੇ ਹੋ। ਇਹ ਕਿੱਥੇ ਇਨਸਾਫ? ਮੈਂ ਕਿਹਾ ਉਹ ਪੈਸਾ ਲੌਟਾ ਦਿਓ ਤੇ ਮੈਂ ਤੁਹਾਡੇ ਸਵਾਲਾਂ ਦਾ ਜਵਾਬ ਦੇਣ ਲਈ ਤਿਆਰ। ਕਹਿੰਦਾ ਯਾਰ ਇਹ ਤਾਂ ਕੋਈ ਗੱਲ ਨਹੀਂ ਹੋਈ। ਮੈਂ ਕਿਹਾ ਨਹੀਂ, ਹੁਣ ਤੂੰ ਮੇਰੀ ਦੂਜੀ ਗੱਲ ਵੀ ਸੁਣ ਲੈ। ਮੈਂ ਕਿਹਾ ਮੇਰੀ ਦੂਜੀ ਸਵਾਲ ਇਹ ਹੈ ਕਿ ਇਹ ਮੋਦੀ ਸਾਹਿਬ ਦੀ ਇੱਕ ਹੋਰ ਯੋਜਨਾ ਹੈ, ਆਯੁਸ਼ਮਾਨ ਭਾਰਤ। ਆਯੁਸ਼ਮਾਨ ਭਾਰਤ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇੱਕ ਐਸੀ ਯੋਜਨਾ ਹੈ ਜਿਹਦੇ ਰਾਹੀਂ ਕਿਸੇ ਨੂੰ ਵੀ 5 ਲੱਖ ਰੁਪਏ ਤੱਕ ਸਾਲਾਨਾ ਮੁਫਤ ਇਲਾਜ ਕਰਾਉਣ ਦਾ ਮੌਕਾ ਦਿੱਤਾ ਜਾਂਦਾ ਬਾਈ ਮੋਦੀ ਨੇ। ਮੈਂ ਕਿਹਾ, ਮੈਨੂੰ ਇੱਕ ਐਫੀਡੇਵਿਟ ਤੇ ਲਿਖ ਕੇ ਦੇ ਦਿਓ ਕਿ ਕੌਣ ਸਾ ਤੁਹਾਡੇ ਜਥੇ ਦਾ ਬੰਦਾ ਹੈ ਜਿਹਦਾ ਆਯੁਸ਼ਮਾਨ ਭਾਰਤ ਕਾਰਡ ਨਹੀਂ ਬਣਾ। ਗੋਡੇ ਤੁਸੀਂ ਮੋਦੀ ਦੇ ਪੈਸੇ ਤੇ ਬਦਲ ਲੈਂਦੇ ਹੋ, ਦਿਲ ਦਾ ਆਪਰੇਸ਼ਨ ਮੋਦੀ ਦੇ ਪੈਸੇ ਤੇ ਕਰ ਦਿੰਦੇ ਹੋ, ਤੇ ਗਾਲਾਂ ਮੋਦੀ ਨੂੰ ਕੱਢਦੇ ਹੋ। ਇਹ ਕਿੱਥੇ ਇਨਸਾਫ? ਕਿੱਥੇ ਇਨਸਾਫ? ਚੁੱਪ ਹੋ ਗਏ, 10 ਦਿਨ ਹੋ ਗਏ, ਹਾਲੇ ਤੱਕ ਮੈਨੂੰ ਮੁੜ ਕੇ ਆਈ ਨਹੀਂ ਮੇਰੀ, ਕਿ ਜਵਾਬ ਹੈ ਨਹੀਂ। ਸੱਚਾਈ ਨਾਲ ਜੋ ਮੈਂ ਸ਼ੁਰੂਆਤ ਤੇ ਕਹੀ ਹੈ, ਇਹ ਤੇ ਭਗਵੰਤ ਸਾਹਿਬ ਨੇ ਇਹਨਾਂ ਨੂੰ ਮੂਹਰੇ ਇਸ ਕਰਕੇ ਲਾਇਆ ਹੈ ਕਿ ਸਾਰਿਆਂ ਦਾ ਧਿਆਨ ਉਸ ਪਾਸੇ। ਪਿੰਡਾਂ ਦੇ ਵਿੱਚ ਜੋ ਸਾਡੇ ਗਰੀਬ ਬੈਠੇ, ਉਹਨਾਂ ਨੂੰ ਵੀ ਤੰਗ ਕੀਤਾ ਜਾ ਰਿਹਾ। ਮੈਂ ਉਹਨਾਂ ਨੂੰ ਕੱਲ੍ਹ ਕਹਿ ਕੇ ਆਇਆ ਕਿ ਤੁਹਾਡੀ ਵੋਟ ਤੇ ਗੁਪਤ ਪੈਣੀ ਹੈ, ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਕਿਹਨੂੰ ਤੁਸੀਂ ਵੋਟ ਪਾ ਰਹੇ ਹੋ, ਨਿਸ਼ਚਿੰਤ ਹੋ ਕੇ ਵੋਟ। ਯਾਰ, ਅੱਜ ਤੇ ਸਾਡੇ ਗਰੀਬ ਨੂੰ ਨੀਲੇ ਕਾਰਡ ਦੇ ਰਾਹੀਂ ਅਨਾਜ ਮਿਲ ਰਿਹਾ, ਮੋਦੀ ਦੇ ਰਿਹਾ। ਚੁੱਲ੍ਹੇ ਬੰਦ ਹੋ ਗਏ, ਗੈਸ ਦੇ ਸਿਲੰਡਰ ਮਿਲ ਰਹੇ, ਮੋਦੀ ਦਿੱਤੇ ਹੈ। ਕੱਚੇ ਘਰਾਂ ਦੇ ਪੈਸੇ ਮੋਦੀ ਦੇ ਰਿਹਾ। ਆਪਣੇ ਸ਼ੌਚਾਲਿਆ ਬਣਾਉਣ ਵਾਸਤੇ ਪੈਸਾ ਮੋਦੀ ਦੇ ਰਿਹਾ। ਨਰੇਗਾ ਦੇ ਪੈਸੇ ਪਿੰਡਾਂ ਦੇ ਵਿੱਚ ਮੋਦੀ ਦੇ ਰਿਹਾ। ਐਸੇ 42 ਸਕੀਮਾਂ ਹਨ ਜੋ ਪੰਜਾਬ ਦੇ ਵਿੱਚ ਲਾਗੂ ਹਨ, ਸਾਰਾ ਪੈਸਾ ਮੋਦੀ ਦੇ ਰਿਹਾ। ਇਸ ਦੇਸ਼ ਦਾ ਨਕਸ਼ਾ ਬਦਲ ਦਿੱਤਾ ਮੋਦੀ ਨੇ। ਇਸ ਕਰਕੇ ਮੇਰੀ ਇਹੀ ਬੇਨਤੀ ਹੈ, ਇਹ ਵੋਟ arvind Khanna ਦੀ ਨਹੀਂ ਹੈ, ਇਹ ਵੋਟ ਮੋਦੀ ਦੀ। ਔਰ ਤੁਸੀਂ 14 ਦਿਨ ਮੋਦੀ ਨੂੰ ਨਹੀਂ ਦੇ ਸਕਦੇ? 14 ਦਿਨ। ਮੋਦੀ ਦਾ ਨੁਮਾਇੰਦਾ ਤੁਹਾਨੂੰ ਇਹ ਗਾਰੰਟੀ ਕਰਦਾ ਹੈ। ਮੇਰਾ ਵਾਅਦਾ ਰਿਹਾ, 25 ਸਾਲ ਤੋਂ ਮੈਂ ਸੇਵਾ ਕੀਤੀ ਹੈ। ਇੱਥੇ ਕੌਣ ਐਸਾ ਬੰਦਾ ਖੜਿਆ ਜਾਂ ਬੈਠਾ ਹੈ ਜੋ ਇਹ ਕਹਿ ਸਕਦਾ ਹੈ ਕਿ ਮੈਂ ਕਦੇ ਵੀ ਖੰਨੇ ਨੂੰ ਪਿਛਲੇ 25 ਸਾਲ ਤੇ ਫੋਨ ਕੀਤਾ ਹੋਵੇ ਕਿ ਉਹਨੇ ਮੈਨੂੰ ਕਾਲ ਬੈਕ ਨਹੀਂ ਕੀਤਾ? ਇੱਕ ਬੰਦਾ ਨਹੀਂ ਮਿਲੇਗਾ, ਇੱਕ ਬੰਦਾ ਪੰਜਾਬ 'ਚ ਨਹੀਂ ਮਿਲੇਗਾ। ਹਾਂ, ਇੱਕ ਗੱਲ ਜ਼ਰੂਰ ਹੈ, ਮੇਰੇ ਜਨਮ ਦਿਨ ਤੇ ਮੈਂ ਨਹੀਂ ਕਰ ਸਕਦਾ ਕਾਲ ਬੈਕ, ਤੇ ਮੈਂ ਬੰਦ ਕਰ ਦਿੰਦਾ। ਮੇਰਾ ਜਨਮ ਦਿਨ ਹੈ, ਖੁਸ਼ੀ ਦਾ ਦਿਨ ਹੈ। ਮੈਂ ਤਾਂ ਫੋਨ ਤੇ ਲਗਾ ਰਹਿੰਦਾ, ਮੇਰੀ ਘਰਵਾਲੀ ਕਹਿੰਦੀ ਹੈ ਕਿ ਯਾਰ ਕੀ ਕਰੀਏ। ਲੋਕਾਂ ਦੇ ਵਿੱਚ ਵਿਚਰੋ, ਪ੍ਰਚਾਰ ਕਰੋ, ਪੰਜਾਬ ਨੂੰ ਬਚਾਉਣਾ ਹੈ, ਕਿਉਂਕਿ ਇਸ ਸਰਕਾਰ ਦੇ ਕੋਲ ਹਲੇ 2.5 ਸਾਲ ਹੋਰ ਹੈ, ਕੋਈ ਉਮੀਦ ਨਹੀਂ ਰੱਖਣਾ ਇਸ ਸਰਕਾਰ ਤੋਂ। ਨਾ ਉਹ ਬੀਬੀਆਂ ਨੂੰ 1000 ਰੁਪਇਆ ਮਿਲਣਾ, ਨਾ ਸਾਡੇ ਬੱਚਿਆਂ ਨੂੰ ਰੋਜ਼ਗਾਰੀ ਮਿਲਣੀ ਹੈ। ਇਹ ਪ੍ਰਚਾਰ ਕਰਨ ਦੀ ਲੋੜ ਹੈ, ਲੋਕਾਂ ਨੂੰ ਜਾਗਰੂਕ ਦੁਬਾਰਾ ਯਾਦ ਕਰਾਉਣ ਦੀ ਲੋੜ ਹੈ। ਹੁਣ ਇਹ ਜੋ ਨੌਜਵਾਨ ਇੱਥੇ ਬੈਠੇ, 2 ਸਾਲ ਪਹਿਲਾਂ ਇਹ ਕਸੂਰਵਾਰ ਹੈ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਉਣ ਨੂੰ। ਇਹ ਸਾਰੇ ਕਸੂਰਵਾਰ ਇਹ ਨਹੀਂ ਤੇ ਇਹਨਾਂ ਦੇ ਦੋਸਤ। ਮੈਂ ਦੱਸਦਾ ਕਿਉਂ। ਇਹ ਦਿਲ ਤੋਂ ਚੱਲਦਾ, ਇਹ ਇਮੋਸ਼ਨਲ ਹੈ ਲੋਕ, ਇਹ ਇਮੋਸ਼ਨਲ ਹੈ। ਸਾਬਿਰ ਵੀ ਸੀ ਨਾ, ਉਹ ਵੀ ਕਸੂਰਵਾਰ ਹੈ। ਇਹ ਇਮੋਸ਼ਨਲ ਕੀ ਕਰਦਾ ਸਿਮਰਨਜੀਤ ਸਿੰਘ ਮਾਨ? ਤੁਸੀਂ ਦੇਖਣਾ ਗੌਰ ਨਾਲ। ਮੈਂ ਤਾਂ ਲਾਂਦਾ ਮੋਦੀ ਦੀ ਫੋਟੋ, ਮੈਂ ਲਾਂਦਾ ਅਮਿਤ ਸ਼ਾਹ ਦੀ ਫੋਟੋ, ਕਿਉਂਕਿ ਉਹ ਪਤਾ ਕੀ ਲਾਂਦਾ? ਪਿਛਲੀ ਵਾਰ ਉਹਨਾਂ ਨੇ ਹਮੇਸ਼ਾ ਲੋਕਾਂ ਨੂੰ ਵਰਤਿਆ, ਉਹਨਾਂ ਨੇ ਕਿਸੇ ਹੋਰ ਦੇ ਕੰਮਾਂ ਤੇ ਆਪਣੀ ਸਿਆਸਤ ਚਲਾਈ। ਪਿਛਲੀ ਵਾਰ ਕਿਉਂ ਵੋਟਾਂ ਪਈ? ਨੌਜਵਾਨਾਂ ਦੀ ਵੋਟਾਂ ਪਈ ਉਹਨੂੰ। ਕਿਵੇਂ ਪਈ? ਇੱਕ ਪਾਸੇ ਦੀਪ ਸਿੱਧੂ ਤੇ ਦੂਜੇ ਪਾਸੇ ਸਿੱਧੂ ਮੂਸੇਵਾਲਾ। ਉਹਨਾਂ ਦੇ ਨਾਮ ਤੇ ਪੰਜਾਬ ਦੇ ਸੰਗਰੂਰ ਦੇ ਨੌਜਵਾਨਾਂ ਨੇ ਉਹਨੂੰ ਵੋਟ ਪਾਈ ਹੈ। ਔਰ ਜਿੱਥੇ ਜਿੱਥੇ ਮੈਂ ਨੌਜਵਾਨਾਂ ਨੂੰ ਮਿਲਿਆ, ਉਹ ਮੈਨੂੰ ਕਹਿੰਦੇ ਕਿ ਗਲਤੀ ਹੋਈ ਸੀ। ਪਰ ਇਹ ਦੁਬਾਰਾ ਤੁਸੀਂ ਆਪਣੇ ਨੌਜਵਾਨ ਸਾਥੀ ਨਾਲ, ਯੁਵਾ ਮੋਰਚਾ ਦਾ ਇਹ ਕੰਮ, ਆਪਣੇ ਨੌਜਵਾਨ ਸਾਥੀਆਂ ਦੇ ਵਿੱਚ ਵੜ ਕੇ ਆਪਾਂ ਗੱਲ ਕਰੀਏ, ਕੀ ਮਿਲਿਆ ਸਾਨੂੰ 2 ਸਾਲਾਂ ਦੇ ਵਿੱਚ? ਕੋਈ ਇੱਟ ਲੱਗੀ ਹੈ? ਸਿਰਫ ਕੇਂਦਰ ਦੇ ਖਿਲਾਫ, ਮੋਦੀ ਦੇ ਖਿਲਾਫ ਗੱਲਾਂ, ਹੋਰ ਕੁਝ ਨਹੀਂ ਹੈ। ਇਸ ਕਰਕੇ ਇਹ ਗੱਲਾਂ ਜਦ ਤੱਕ ਆਪਾਂ ਪਹੁੰਚਾਵਾਂਗੇ ਨਹੀਂ ਲੋਕਾਂ ਦੇ ਵਿੱਚ। ਇੱਥੇ ਦੀਵਾਲੀ ਕੌਣ ਮਨਾਉਂਦਾ? ਹੋਰ ਕੋਈ ਦੀਵਾਲੀ ਮਨਾਉਂਦਾ? ਤੁਸੀਂ ਨਹੀਂ ਮਨਾਉਂਦੇ ਦੀਵਾਲੀ? ਮਨਾਉਂਦੇ ਹੋ ਦੀਵਾਲੀ? ਮਨਾਉਂਦੇ ਹੋ? ਸਾਰੇ ਮਨਾਉਂਦੇ। ਕਿਵੇਂ ਮਨਾਈ ਜਾਂਦੀ ਹੈ ਦੀਵਾਲੀ?
ਦੀਪਮਾਲਾ ਜੀ।
ਹੈਂ?
ਦੀਪਮਾਲਾ। ਦੀਪਮਾਲਾ।
ਜਦ ਮੇਰੀ ਘਰ ਵਾਲੀ, ਮੇਰੇ ਘਰ ਦੇ 2 ਦਿਨ ਪਹਿਲਾਂ ਦੀਵਾਲੀ ਹੈ। ਜਦ ਮੇਰੀ ਘਰ ਵਾਲੀ ਦੀਵਾਲੀ ਮਨਾਉਂਦੀ ਹੈ ਨਾ, ਤੇ 2 ਦਿਨ ਪਹਿਲਾਂ ਸਾਰੇ ਘਰ ਦੇ ਉੱਤੇ ਲਾਈਟਾਂ ਹੀ ਲਾਈਟਾਂ ਹੁੰਦੀਆਂ। ਠੀਕ ਹੈ ਨੀਲੂ? ਲਾਈਟਾਂ ਹੁੰਦੀਆਂ ਨੇ। ਔਰ ਜਿਵੇਂ ਕੋਈ ਸ਼ਾਦੀ ਹੈ, ਠੀਕ ਹੈ, ਔਰ ਦੀਵਾਲੀ ਦੇ ਦਿਨ ਪਟਾਕੇ ਤਾਂ ਬੱਚੇ ਚਲਾਉਂਦੇ ਆ, ਪਰ ਆਪਾਂ ਦੀਪ ਚਲਾਉਂਦੇ, ਠੀਕ ਹੈ ਨਾ? ਆਪਾਂ ਦੀਏ ਚਲਾਉਂਦੇ, ਠੀਕ ਹੈ। ਚਲੋ ਉਹ ਵੀ ਆਪਣੀ ਪਰਸਨਲ ਗੱਲ ਹੈ, ਪਰ ਲਾਈਟਾਂ ਜਲਾਉਂਦੇ ਆ, ਦੀਏ ਜਲਾਉਂਦੇ। ਸਾਡੇ ਕਾਂਗਰਸ ਪਾਰਟੀ ਦਾ ਉਮੀਦਵਾਰ ਦਾ ਬਿਆਨ ਪੜ੍ਹ ਲਓ, 4 ਦਿਨ ਪੁਰਾਣਾ। ਕਹਿੰਦਾ ਪੰਜਾਬ ਦੇ ਵਿੱਚ ਕਾਲੀ ਦੀਵਾਲੀ ਮਨਾਉਣੀ ਚਾਹੀਦੀ ਹੈ, ਕਾਲੀ ਦੀਵਾਲੀ। ਉਹਦਾ ਮਤਲਬ ਕੀ ਹੈ ਕਾਲੀ ਦੀਵਾਲੀ ਦਾ? ਇਹ ਨਹੀਂ ਕਿ ਲਾਈਟਾਂ ਕਾਲੇ ਰੰਗ ਤੇ ਕਰਕੇ ਲਾਉਣਾ ਚਾਹੀਦਾ। ਉਹਦਾ ਮਤਲਬ ਇਹ ਹੈ ਉਹਦੇ ਸੋਸ਼ਲ ਮੀਡੀਆ ਤੇ ਕਿ ਪੰਜਾਬ ਦੇ ਵਿੱਚ ਦੀਵਾਲੀ ਨਹੀਂ ਮਨਾਉਣੀ ਚਾਹੀਦੀ। ਹੁਣ ਇਹ ਸਾਡੇ ਵੋਟ ਦਾ ਹੱਕਦਾਰ।
ਇਹ ਤੁਹਾਡੇ ਲੋਕਾਂ ਦਾ ਹੱਕਦਾਰ ਹੈ ਵੋਟਾਂ। ਪਰ ਲੋਕਾਂ ਨੂੰ ਕਈਆਂ ਨੇ ਪੜ੍ਹੀ ਹੈ, ਕਈਆਂ ਨੇ ਨਹੀਂ ਪੜ੍ਹੀ ਗੱਲ। ਤੁਸੀਂ ਪੜ੍ਹੀ ਹੋਣੀ ਹੈ, ਇਹਨਾਂ ਨੇ ਨਹੀਂ ਪੜ੍ਹੀ ਹੋਣੀ। ਤੇ ਇਹ ਜਦ ਤੱਕ ਆਪਾਂ ਦੱਸਾਂਗੇ ਲੋਕਾਂ ਨੂੰ, ਤਦ ਤੱਕ ਪਤਾ ਕਿਵੇਂ ਲੱਗੇਗਾ ਲੋਕਾਂ ਨੂੰ? 3 ਦਿਨ ਪੁਰਾਣਾ ਉਹਦਾ ਬਿਆਨ ਹੈ। ਕਿਸੇ ਪੱਤਰਕਾਰ ਸਾਹਿਬ ਨੇ ਉਹਨੂੰ ਪੁੱਛਿਆ ਕਿ ਯਾਰ, ਤੂੰ ਤਾਂ ਕਪੂਰਥਲੇ ਦਾ ਰਹਿਣ ਵਾਲਾ, ਇੱਥੇ ਕਿਵੇਂ ਆ ਗਿਆ? ਪਿਛਲੀ ਵਾਰ ਇਹ ਬਠਿੰਡੇ ਤੋਂ ਲੜਿਆ ਸੀ, ਮੁੜ ਕੇ ਗਿਆ ਨਹੀਂ ਕਿਤੇ ਬਠਿੰਡੇ, ਧੰਨਵਾਦ ਕਰਨ ਵੀ ਨਹੀਂ ਗਿਆ। ਅੱਜ ਸਾਡੇ ਕੋਲ ਆ ਗਿਆ ਤੇ ਕਹਿੰਦਾ, ਮੈਂ ਤਾਂ ਭਗਵੰਤ ਤੋਂ ਬਦਲਾ ਲੈਣ ਆਇਆ, ਤੁਹਾਡਾ ਵਕੀਲ ਬਣਨ ਨਹੀਂ ਆਇਆ, ਤੁਹਾਡਾ ਕੰਮ ਕਰਨ ਨਹੀਂ ਆਇਆ। ਪਹਿਲੀ ਤਾਰੀਖ ਤੋਂ ਬਾਅਦ ਮਿਲਣਾ ਤਾਂ ਦੂਰ ਦੀ ਗੱਲ ਹੈ, ਇਹਨੇ ਫੋਨ ਵੀ ਨਹੀਂ ਚੱਕਣੇ ਤੁਹਾਡੇ। ਔਰ ਫੈਸਲਾ ਕਰਨਾ ਤੇ ਪਬਲਿਕ ਨੇ, ਪਰ ਜਦ ਤੱਕ ਆਪਾਂ ਪਬਲਿਕ ਨੂੰ ਦੱਸਾਂਗੇ ਨਹੀਂ ਇਹ ਗੱਲਾਂ। ਤੇ ਮੇਰੀ ਇਹੀ ਆਪ ਲੋਕਾਂ ਤੇ ਗੁਜ਼ਾਰਿਸ਼ ਹੈ, ਰਿਕੁਐਸਟ ਹੈ, ਵਕੀਲ ਕੌਣ ਹੈ ਤੁਹਾਡਾ? ਕੌਣ ਹੈ ਵਕੀਲ? ਕਮਲ ਦੇ ਫੁੱਲ ਨੂੰ ਵੋਟ ਪਾ ਕੇ ਮੋਦੀ ਸਾਹਿਬ ਦੇ ਹੱਥ ਤਕੜਾ ਕਰੀਏ, ਆਪਣਾ ਭਵਿੱਖ ਬਣਾਉਣ ਦੀ ਆਪਣੇ ਹੱਥ ਤੇ ਕਮਾਂਡ ਲਈਏ। ਵਕੀਲ ਜੇ ਕੰਮ ਨਹੀਂ ਕਰੂਗਾ ਤੇ ਚੰਗਾ ਕੁੱਟਾਂਗੇ ਉਹਨੂੰ, ਜੱਜ ਤੇ ਕਰੂਗਾ। ਜੇ 5 ਸਾਲਾਂ ਦੇ ਵਿੱਚ ਸਾਡਾ ਚੰਗਾ ਕੰਮ ਨਹੀਂ ਹੁੰਦਾ, ਮੈਂ ਤੁਹਾਡੇ ਨਾਲ ਤੁਹਾਡੇ ਵਕੀਲ ਨੂੰ ਕੁੱਟਾਂਗਾ, ਮੇਰਾ ਵਾਅਦਾ ਹੈ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਜੈ ਸ਼੍ਰੀ ਰਾਮ। 14 ਦਿਨ, 14 ਦਿਨ ਬਸ, ਉਹਦੇ ਬਾਅਦ ਉਹ ਤੁਹਾਡਾ ਵਕੀਲ 5 ਸਾਲ ਤੁਹਾਡੇ ਲਈ ਸੇਵਾ ਕਰੇਗਾ।
ਬਹੁਤ ਬਹੁਤ ਧੰਨਵਾਦ। ਖੰਨਾ ਜੀ ਨੇ ਤੁਹਾਨੂੰ ਪੂਰੇ ਵਿਸਤਾਰ ਨਾਲ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਨੇ। ਸੋ ਹੁਣ ਮੇਰੀ OBC ਮੋਰਚਾ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਅਤੇ ਉਹਨਾਂ ਦੇ ਸਮੂਹ ਮੈਂਬਰਾਂ ਨੂੰ ਬੇਨਤੀ ਹੈ, ਉਹਨਾਂ ਨੇ ਖੰਨਾ ਜੀ ਦਾ ਸਨਮਾਨ ਕਰਨਾ ਹੈ OBC ਮੋਰਚਾ ਵੱਲੋਂ, OBC ਦੇ ਮੈਂਬਰਾਂ ਵੱਲੋਂ। ਉਹ ਅੱਗੇ ਆ ਜਾਣ ਸਾਰੇ, ਉਹ ਖੰਨਾ ਜੀ ਦਾ ਸਨਮਾਨ ਕਰਨਗੇ।
ਵਿੱਕੀ ਜੀ, ਘੋਗਾ ਜੀ ਆਓ, ਕੁੰਜ ਲਾਲ ਜੀ। ਮੈਂ ਕਹਿੰਦਾ ਡਾਊਨ ਕਰ ਲਓ ਮਾੜਾ ਜਿਹਾ। ਕਰਿਓ ਇਕੱਠਾ ਮਾੜਾ ਜਿਹਾ।